ਪੰਜਾਬੀ ਐਕਟਰ ਅਤੇ ਸਿੰਗਰ ਦਿਲਜੀਤ ਦੋਸਾਂਝ ਲਈ ਆਹ ਸਾਲ ਕਾਫੀ ਵਧੀਆ ਰਿਹਾ। ਹਰ ਦਿਨ ਦਿਲਜੀਤ ਆਪਣੀ ਮਿਹਨਤ ਸਦਕਾ ਸਫਲਤਾ ਦੇ ਨਵੇਂ ਝੰਡੇ ਗੱਡ ਰਿਹਾ ਹੈ। ਹੁਣ ਇੱਕ ਹੋਰ ਸਫਲਤਾ ਦਿਲਜੀਤ ਦੋਸਾਂਝ ਦੀ ਝੋਲੀ ਆ ਪਈ। ਦਿਲਜੀਤ ਨੇ ਕੈਨੇਡਾ ਸ਼ੋਅ ਦੌਰਾਨ ਕੈਨੇਡਾ ਦੇ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਵੀ ਪਹੁੰਚੇ। ਦਿਲਜੀਤ ਨੇ ਟਰੂਡੋ ਨਾਲ ਗਰਮਜੋਸ਼ੀ 'ਚ ਮੇਲ ਮਿਲਾਪ ਕੀਤਾ ਅਤੇ ਟਰੂਡੋ ਨੇ ਵੀ ਦਿਲਜੀਤ ਨਾਲ ਘੁੱਟ ਕੇ ਜੱਫੀਆਂ ਪਾਈਆਂ। ਸੋਸ਼ਲ ਮੀਡੀਆ ਉੱਤੇ ਇੱਕ ਤਸਵੀਰ ਸ਼ੇਅਰ ਕਰਦੇ ਹੋਏ ਕੈਨੇਡਾ ਦੇ ਪੀਐਮ ਨੇ ਲਿਖਿਆ ਕਿ ਦਿਲਜੀਤ ਦੋਸਾਂਝ ਦੇ ਸ਼ੋਅ ਤੋਂ ਪਹਿਲਾਂ ਉਹਨਾਂ ਨੂੰ ਗੁੱਡ ਲੱਕ ਕਹਿਣ ਲਈ ਰਾਜਰਸ ਸੈਂਟਰ ਪਹੁੰਚਿਆ ਹਾਂ। ਕੈਨੇਡਾ ਇੱਕ ਮਹਾਨ ਦੇਸ਼ ਹੈ। ਇੱਥੇ ਪੰਜਾਬ ਤੋਂ ਆਇਆ ਮੁੰਡਾ ਇਤਿਹਾਸ ਬਣਾ ਰਿਹਾ ਹੈ ਅਤੇ ਸਟੇਡੀਅਮ ਸੋਲਡ ਆਊਟ ਕਰ ਰਿਹਾ ਹੈ। ਵਿਭਿੰਨਤਾ ਸਾਡੀ ਸ਼ਕਤੀ ਹੀ ਨਹੀਂ, ਸਗੋਂ ਸਾਡੀ ਸੁਪਰ ਪਾਵਰ ਹੈ। ਟਰੂਡੋ ਜਦੋਂ ਦਿਲਜੀਤ ਨਾਲ ਆਪਣੀ ਫੋਟੋ ਸ਼ੇਅਰ ਕਰ ਸਕਦਾ ਹੈ ਤਾਂ ਫਿਰ ਦੋਸਾਂਝਾਂ ਵਾਲਾ ਪਿੱਛੇ ਕਿਵੇਂ ਰਹਿੰਦਾ? ਦਿਲਜੀਤ ਦੇ ਵੀਡੀਓ ਵਿੱਚ ਟਰੂਡੋ ਉਹਨਾਂ ਦੇ ਕਰੂ ਮੈਂਬਰਾਂ ਨਾਲ ਮਿਲਦਾ ਹੋਇਆ ਨਜ਼ਰ ਆ ਰਿਹਾ ਹੈ ਅਤੇ ਸ਼ੋਅ ਦਾ ਆਨੰਦ ਮਾਣ ਰਿਹਾ ਹੈ। ਇੰਨਾ ਹੀ ਨਹੀਂ, ਟਰੂਡੋ ਵੀ ਕਹਿ ਰਿਹਾ ਹੈ ਕਿ ਆ ਗਏ ਪੰਜਾਬੀ, ਛਾ ਗਏ ਪੰਜਾਬੀ। ਦਿਲਜੀਤ ਨੇ ਵੀਡੀਓ ਸ਼ੇਅਰ ਕਰਦੇ ਹੋਏ ਲਿਖਿਆ ਕਿ ਵਿਭਿੰਨਤਾ ਕੈਨੇਡਾ ਦੀ ਸ਼ਕਤੀ ਹੈ। ਪ੍ਰਧਾਨ ਮੰਤਰੀ ਇਤਿਹਾਸ ਬਣਦਾ ਦੇਖਣ ਆਏ ਹਨ। ਅਸੀਂ ਰਾਜਰਸ ਸੈਂਟਰ ਵਿੱਚ ਸੋਲਡ ਆਊਟ ਹਾਂ। ਜ਼ਿਕਰਯੋਗ ਹੈ ਕਿ ਦਿਲਜੀਤ ਟੋਰਾਂਟੋ, ਕੈਨੇਡਾ ਵਿੱਚ ਰੋਜਰਸ ਸੈਂਟਰ ਨੂੰ ਸੋਲਡ ਆਊਟ ਕਰਨ ਵਾਲਾ ਪਹਿਲਾ ਪੰਜਾਬੀ ਆਰਟਿਸਟ ਬਣ ਗਿਆ ਹੈ। ਪਿਛਲੇ ਦਿਨਾਂ ਵਿੱਚ ਦਿਲਜੀਤ ਦੋਸਾਂਝ ਨੇ ਪ੍ਰਸਿੱਧ ਸ਼ੋਅ ਦੀ ਟੂਨਾਈਟ ਸ਼ੋਅ ਵਿੱਚ ਪਰਫਾਰਮ ਕੀਤਾ, ਜਿਹੜਾ ਕਾਫੀ ਵੱਡਾ ਇੰਟਰਨੈਸ਼ਨਲ ਪਲੇਟਫਾਰਮ ਹੈ। ਇਸ ਦੇ ਨਾਲ ਹੀ ਹਾਲ ਹੀ ਵਿੱਚ ਦਿਲਜੀਤ ਦੋਸਾਂਝ ਦੀ ਫਿਲਮ ਜੱਟ ਐਂਡ ਜੂਲੀਅਟ 3 ਨੇ ਵੀ ਨਾਰਥ ਅਮਰੀਕੀ ਬਾਕਸ ਆਫਿਸ ਉੱਤੇ ਧੂੜਾਂ ਪੱਟ ਰੱਖੀਆਂ ਹਨ। ਜੱਟ ਐਂਡ ਜੂਲੀਅਟ ਨੇ 15 ਦਿਨਾਂ ਦੇ ਵਿੱਚ ਹੁਣ ਤੱਕ ਵਰਲਡ ਵਾਈਡ 76 ਕਰੋੜ ਦਾ ਕਲੈਕਸ਼ਨ ਕਰ ਲਿਆ ਹੈ। ਇਸ ਤੋਂ ਇਲਾਵਾ ਦਿਲਜੀਤ ਇਮਤਿਆਜ਼ ਅਲੀ ਵੱਲੋਂ ਡਾਇਰੈਕਟ ਕੀਤੀ ਗਈ ਫਿਲਮ ਚਮਕੀਲਾ ਵਿੱਚ ਨਜ਼ਰ ਆਈ ਸੀ। ਇਸ ਫਿਲਮ ਵਿੱਚ ਦਿਲਜੀਤ ਦੇ ਨਾਲ ਪਰਿਨੀਤੀ ਚੋਪੜਾ ਵੀ ਨਜ਼ਰ ਆਈ ਸੀ। ਇੱਕ ਗੱਲ ਤਾਂ ਪੱਕੀ ਹੈ ਕਿ ਦਿਲਜੀਤ ਨੇ ਪੂਰੀ ਦੁਨੀਆ ਵਿੱਚ ਪੰਜਾਬੀ ਅਤੇ ਪੰਜਾਬੀਅਤ ਦਾ ਝੰਡਾ ਬੁਲੰਦ ਕੀਤਾ ਹੈ।